ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenography ਤੇ। ਹਰ ਐਤਵਾਰ ਦੀ ਤਰ੍ਹਾਂ ਅੱਜ ਆਪਾਂ ਪੰਜਾਬੀ ਸਟੈਨੋਗ੍ਰਾਫੀ ਲਈ ਸਪੈਸ਼ਲ Sunday Test Series ਜਿਹੜੀ ਆਪਾਂ ਨੇ ਪਿਛਲੇ ਲੰਮੇ ਸਮੇਂ ਤੋਂ ਚਲਾਈ ਹੋਈ ਹੈ, ਉਸ ਦਾ ਚਾਲੀ ਨੰਬਰ ਜਿਹੜਾ ਪੇਪਰ ਅੱਜ ਆਪਾਂ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਜੇਕਰ ਤੁਸੀਂ ਪੰਜਾਬੀ ਤੇ ਇੰਗਲਿਸ਼ ਸਟੈਨੋਗ੍ਰਾਫੀ ਦੇ ਖੇਤਰ 'ਚ ਮਹਾਰਤ ਹਾਸਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਸ਼ਾਰਟ ਹੈਂਡ ਦੀਆਂ ਡਿਕਟੇਸ਼ਨਜ਼ ਵੱਖ-ਵੱਖ ਸਪੀਡ ਤੇ ਅਸੀਂ ਡੇਲੀ ਅਪਲੋਡ ਕਰ ਰਹੇ ਹਾਂ। ਇਸ ਦੇ ਨਾਲ ਹੀ ਪੰਜਾਬੀ ਪੇਪਰ ਲਈ ਪੰਜਾਬੀ ਵਿਆਕਰਨ ਦੀਆਂ ਥਿਉਰੀ ਤੇ ਐਮ ਸੀ ਕਿਊ ਕਲਾਸਾਂ ਅਸੀਂ ਡੇਲੀ ਅਪਲੋਡ ਕਰ ਰਹੇ ਹਾਂ। ਇਸ ਤੋਂ ਪਹਿਲਾਂ ਪੰਜਾਬੀ ਪੇਪਰ ਲਈ ਅਠਾਈ ਦੇ ਕਰੀਬ ਜਿਹੜੀਆਂ ਅਸੀਂ ਕਲਾਸਾਂ ਲਗਾਈਆਂ ਹੋਈਆਂ ਨੇ, ਲਗਭਗ ਸਾਰਾ ਜਿਹੜਾ ਸਿਲੇਬਸ ਹੈ ਪੰਜਾਬੀ ਪੇਪਰ ਦਾ ਉਹ ਕਵਰ ਕਰ ਰਹੀਆਂ ਨੇ। ਜੇਕਰ ਤੁਸੀਂ ਨੇ ਅਜੇ ਤੱਕ ਪੰਜਾਬੀ ਪੇਪਰ ਲਈ ਸਾਡੇ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ ਕਲਾਸਾਂ ਨਹੀਂ ਲਗਾਈਆਂ ਤਾਂ ਇੱਕ ਵਾਰ ਜ਼ਰੂਰ ਲਗਾਉਣੀਆਂ ਨੇ। ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਅੱਜ ਦਾ ਆਪਣਾ ਪੇਪਰ ਕਰਦੇ ਹਾਂ ਆਪਾਂ ਸਟਾਰਟ, ਜਿਹੜਾ ਕਿ ਚਾਲੀ ਨੰਬਰ ਪੇਪਰ ਹੈ ਆਪਣਾ Sunday Special Test Series ਦਾ। ਇਸ ਤੋਂ ਪਹਿਲੇ ਉਨਤਾਲੀ ਟੈਸਟ ਜੇਕਰ ਤੁਸੀਂ ਨੇ ਨਹੀਂ ਕੀਤੇ ਤਾਂ ਜ਼ਰੂਰ ਕਰਨੇ ਨੇ, ਕਿਉਂਕਿ ਬਹੁਤ ਹੀ ਵਧੀਆ ਜਿਹੜੇ ਵਿਸ਼ੇ ਨੇ ਇਹਨਾਂ ਟੈਸਟਾਂ ਦੇ ਵਿੱਚ ਅਲੱਗ-ਅਲੱਗ ਉਹੀ ਵਿਸ਼ੇ ਜਿਹੜੇ ਕਵਰ ਕੀਤੇ ਗਏ ਨੇ ਜਿਹੜੇ ਪਿਛਲੇ ਪੇਪਰਾਂ ਦੇ ਵਿੱਚ ਬੋਰਡ ਵੱਲੋਂ ਬੋਲੇ ਗਏ ਨੇ। ਹਾਂਜੀ, ਕਰਦੇ ਹਾਂ ਅੱਜ ਦਾ ਆਪਾਂ ਪੇਪਰ ਸਟਾਰਟ। Ready start. ਲੋਕ ਬੋਲੀਆਂ ਵਿੱਚ ਪੰਜਾਬੀ ਕੌਮ ਦਾ ਮੁਹਾਂਦਰਾ ਸਾਫ਼-ਸਾਫ਼ ਝਲਕਦਾ ਹੈ। ਜ਼ਿੰਦਗੀ ਦੇ ਹਰ ਪੜਾਅ ਨਾਲ ਸੰਬੰਧਿਤ ਸਾਡੇ ਸੱਭਿਆਚਾਰ ਦੇ ਬਾਲ ਲੋਰੀਆਂ ਤੋਂ ਲੈ ਕੇ ਅੰਤਿਮ ਯਾਤਰਾ ਤੱਕ ਦੇ ਸਾਰੇ ਰੀਤੀ ਰਿਵਾਜਾਂ, ਸਮਾਜਿਕ ਆਰਥਿਕ ਹਾਲਤ, ਉਬਾਲੇ ਮਾਰਦੀ ਜੁਆਨੀ ਦੇ ਵਹਿਣ, ਪਿਆਰ ਵਿਛੋੜਾ ਨਫ਼ਰਤ ਲੜਾਈ ਸੁਲਾਹ ਦੁੱਖ ਅਤੇ ਸੁੱਖ ਪਿਆਰ ਦੇ ਹੰਝੂ ਹਾਸ ਵਿਅੰਗ ਦੁਆਵਾਂ ਤਰਲੇ ਹਟਕੋਰੇ ਆਦਿ ਦੇ ਹਰ ਰੰਗ ਦੀ ਪੇਸ਼ਕਾਰੀ ਇਹਨਾਂ ਬੋਲੀਆਂ ਵਿੱਚ ਦੇਖਣ ਨੂੰ ਮਿਲਦੀ ਹੈ। ਗਿੱਧੇ ਅਤੇ ਬੋਲੀਆਂ ਦੁਆਰਾ ਪੰਜਾਬਣ ਮੁਟਿਆਰਾਂ ਅਤੇ ਪੰਜਾਬੀ ਗੱਭਰੂ ਆਪਣੇ ਦੱਬੇ ਹੋਏ ਹਾਵ ਭਾਵ ਪ੍ਰਗਟ ਕਰਦੇ ਹਨ। ਤੁਕਾਂ ਦੇ ਲਿਹਾਜ਼ ਨਾਲ ਬੋਲੀਆਂ ਦੀਆਂ ਤਿੰਨ ਕਿਸਮਾਂ ਹਨ ਇੱਕ ਤੁਕੀ ਬੋਲੀਆਂ ਅਤੇ ਦੋ ਤੁਕੀ ਬੋਲੀਆਂ। ਇੱਕ ਤੁਕ ਵਾਲੀਆਂ ਬੋਲੀਆਂ ਵਿੱਚ ਵੀ ਭਾਵ ਵਸਤੂ ਆਪਣੇ ਆਪ ਵਿੱਚ ਸੰਪੂਰਨ ਹੁੰਦੀ ਹੈ। ਇੱਕ ਤੁਕ ਵਾਲੀਆਂ ਬੋਲੀਆਂ ਨੂੰ ਮਲਵਈ ਟੱਪੇ ਵੀ ਕਿਹਾ ਜਾਂਦਾ ਹੈ। ਗਿੱਧੇ ਦੇ ਪਿੜ ਅੰਦਰ ਇੱਕ ਤੁਕੀ ਬੋਲੀ ਪਾਉਣ ਵੱਖਰਾ ਰਿਵਾਜ ਹੈ। ਖੁਸ਼ੀ ਦੇ ਹੋਰਨਾਂ ਮੌਕਿਆਂ ਵਿੱਚੋਂ ਵਿਆਹ ਪੰਜਾਬੀਆਂ ਦਾ ਸਭ ਤੋਂ ਵੱਡਾ ਉਤਸਵ ਹੈ। ਇਸ ਉਤਸਵ ਤੇ ਇਹ ਆਪ ਨੂੰ ਰੀਝ ਨਾਲ ਸ਼ਿੰਗਾਰਦੇ ਹਨ। ਲੰਮਾ ਸਮਾਂ ਪਹਿਲਾਂ ਤਿਆਰੀਆਂ ਅਰੰਭ ਦਿੰਦੇ ਹਨ। ਪੰਜ ਦਹਾਕੇ ਪਹਿਲਾਂ ਪੰਜਾਬੀਆਂ ਦੇ ਵਿਆਹ ਮਹੀਨਾ-ਮਹੀਨਾ ਚੱਲਦੇ ਸਨ। ਹੌਲੀ-ਹੌਲੀ ਇਹ ਪੰਦਰਾਂ ਦਿਨ ਤੱਕ ਸੀਮਤ ਹੋਏ। ਅੱਜ ਵਿਆਹ ਤਿੰਨ ਘੰਟਿਆਂ ਵਿੱਚ ਨਿਬੜ ਜਾਂਦਾ ਹੈ। ਡੰਡੀ। ਨਵੇਂ ਯੁੱਗ ਦੀ ਆਮਦ ਨਾਲ ਵਿਆਹਾਂ ਵਿੱਚੋਂ ਲੋਕਧਾਰਾ ਦੀ ਝਲਕ ਲੱਭਣੀ। ਹਾਂਜੀ, ਦੋ ਮਿੰਟ ਦੀ ਬ੍ਰੇਕ ਹੈ। ਇਸ ਬ੍ਰੇਕ ਦੇ ਵਿੱਚ ਤੁਸੀਂ ਜੋ ਸ਼ਾਰਟ ਹੈਂਡ ਲਿਖੀ ਹੈ, ਇਸ ਪੈਰਾਗ੍ਰਾਫ ਨੂੰ ਰੀਡ ਕਰ ਲਓਗੇ। ਦੋ ਮਿੰਟ ਵੀਡੀਓ ਜਿਹੜੀ ਤੁਹਾਡੀ ਖਾਲੀ ਚੱਲੂਗੀ। ਇਸ ਤੋਂ ਬਾਅਦ ਸੈਕਿੰਡ ਪੈਰਾਗ੍ਰਾਫ ਹੈ ਜਿਹੜਾ, ਉਹ ਆਪਾਂ ਲਿਖਾਂਗੇ।
ਹਾਂਜੀ, ਸੈਕਿੰਡ ਪੈਰਾਗ੍ਰਾਫ ਲਿਖਾਂਗੇ। Ready, start. ਵੱਡੇ ਵੀਰ ਜੀ ਪੜ੍ਹਾਈ ਵਿੱਚ ਚੰਗੇ ਹੋਣ ਦੇ ਬਾਵਜੂਦ ਦਸਵੀਂ ਜਮਾਤ ਵਿੱਚੋਂ ਰਹਿ ਗਏ। ਕਾਰਨ ਪ੍ਰਸ਼ਨ ਚਿੰਨ੍ਹ। ਪੜ੍ਹਾਈ ਵੱਲ ਬੇਪਰਵਾਹੀ ਤੇ ਸਕੂਲੋਂ ਭੱਜ ਕੇ ਸਿਨੇਮਾ ਦੇਖਣ ਦੇ ਸ਼ੌਕੀਨ ਮਾੜੇ ਮੁੰਡਿਆਂ ਦੀ ਸੰਗਤ। ਪਿਤਾ ਜੀ ਨੂੰ ਵੀਰ ਜੀ ਦੇ ਫੇਲ੍ਹ ਹੋਣ ਦਾ ਬੜਾ ਸਦਮਾ ਲੱਗਿਆ। ਉਹ ਸਿਰ ਫੜ ਕੇ ਬੈਠ ਗਏ। ਦੋ ਦਿਨ ਉਹਨਾਂ ਰੋਟੀ ਦੀ ਬੁਰਕੀ ਮੂੰਹ ਤੇ ਨਾ ਧਰੀ। ਉਹਨਾਂ ਦੀਆਂ ਸਾਰੀਆਂ ਰੀਝਾਂ ਉਮੰਗਾਂ ਧਰੀਆਂ ਧਰਾਈਆਂ ਰਹਿ ਗਈਆਂ ਸਨ। ਉਹਨਾਂ ਸੋਚਿਆ ਕੁਝ ਹੋਰ ਸੀ, ਹੋ ਕੁਝ ਹੋਰ ਗਿਆ ਸੀ। ਅੰਦਰੋਂ ਅੰਦਰੀ ਵਧੇ ਗੁੱਸੇ ਕਾਰਨ ਪਿਤਾ ਜੀ ਨੇ ਵੀਰ ਜੀ ਨੂੰ ਬੁਲਾਉਣਾ ਹੀ ਛੱਡ ਦਿੱਤਾ ਸੀ। ਪਰ ਹਾਏ ਵਿਚਾਰੀ ਮਾਂ, ਮਾਵਾਂ ਦੇ ਦਿਲ ਤਾਂ ਪਾਣੀ ਤੋਂ ਵੀ ਪਤਲੇ ਹੁੰਦੇ। ਘਰ ਦਾ ਵਿਗੜਿਆ ਮਾਹੌਲ ਦੇਖ ਕੇ ਮਾਂ ਨੇ ਬੜੇ ਹੀ ਪਿਆਰ ਨਾਲ ਵੀਰ ਜੀ ਨੂੰ ਹੌਸਲਾ ਦਿੱਤਾ, ਕੋਈ ਨਾ ਪੁੱਤ, ਹੌਸਲਾ ਰੱਖ, ਪੜ੍ਹਨ ਵਾਲੇ ਜਵਾਕ ਪਾਸ ਵੀ ਹੁੰਦੇ ਨੇ ਤੇ ਫੇਲ੍ਹ ਵੀ, ਤੂੰ ਤਾਂ ਇਸ ਗੱਲ ਨੂੰ ਬਹੁਤਾ ਹੀ ਦਿਲ ਤੇ ਲਾ ਗਿਆ। ਇਹੋ ਜਿਹੇ ਮੌਕਿਆਂ ਤੇ ਤਾਂ ਮੈਂ ਜਿੱਡਾ ਜੇਰਾ ਰੱਖੀਦਾ ਹੁੰਦਾ। ਨਾਲੇ ਇਹ ਕਿਹੜਾ ਕੁੰਭ ਦਾ ਮੇਲਾ ਏ ਬਈ ਬਾਰਾਂ ਵਰ੍ਹਿਆਂ ਬਾਅਦ ਆਊਗਾ। ਇਸ ਸਾਲ ਨਾ ਸਹੀ, ਆਉਂਦੇ ਸਾਲ ਸਹੀ, ਮਨ ਲਾ ਕੇ ਪੜ੍ਹਾਈ ਕਰ, ਤੂੰ ਦੇਖੀਂ ਤਾਂ ਸਹੀ ਵਧੀਆ ਨੰਬਰ ਲੈ ਕੇ ਪਾਸ ਹੋਵੇਂਗਾ। ਬੱਸ ਮਨ ਨੂੰ ਥੋੜ੍ਹਾ ਟਿਕਾਣੇ ਰੱਖ ਤੇ ਅੱਜ।